ਹਾਂਜੀ ਭਰਾਵੋ, ਸਤਿ ਸ੍ਰੀ ਅਕਾਲ। ਉਮੀਦ ਆ ਸਾਰੇ ਹੋਵੋਗੇ ਚੜ੍ਹਦੀ ਕਲਾ 'ਚ। ਅੱਜ ਤੁਹਾਨੂੰ ਦਿਖਾ ਰਿਹਾ ਅਜੂਬਾ। ਬਹੁਤ ਸੋਹਣੀ ਕਲਾਕਾਰੀ ਇੱਥੇ, ਬਹੁਤ ਸੋਹਣਾ ਬਣਾਇਆ ਗਿਆ ਸਰਕਾਰ ਦੁਆਰਾ। ਬਸ ਇੱਕ ਪ੍ਰੋਬਲਮ ਆ ਕਿ 15 ਅਗਸਤ ਨੂੰ ਆ, ਸੌਰੀ, ਆਪਣਾ ਹਾਂ, 15 ਅਗਸਤ ਨੂੰ ਇੱਥੇ ਛੁੱਟੀ ਹੁੰਦੀ ਆ। ਤੇ ਆਹ ਦੇਖੋ ਤੁਸੀਂ ਕਲਾਕਾਰੀ, ਇੰਨੀ ਸੋਹਣੀ ਮਤਲਬ ਬਣਾਈ ਵੀ ਚੀਜ਼ ਆ। ਮੈਂ ਤੁਹਾਨੂੰ ਹੱਥ ਜੋੜ ਕੇ ਅਪੀਲ ਕਰਦਾ ਕਿ ਤੁਸੀਂ ਸਾਰੇ ਜਣੇ ਆਪ ਵੀ ਤੇ ਆਪਣੇ ਬੱਚਿਆਂ ਨੂੰ ਇੱਥੇ ਦਿਖਾ ਕੇ ਲਿਆਓ। ਆਹ ਦੇਖੋ, ਜਿਵੇਂ ਰਾਤ ਨੂੰ ਤਾਰੇ ਹੁੰਦੇ ਨਾ, ਤਾਰੇ, ਆਹ ਦੇਖ ਸਕਦੇ ਹੋ ਤੁਸੀਂ, ਏਕਮਕਾਰ ਦੇਖੋ ਕਿੰਨਾ ਸੋਹਣਾ ਹੈ ਨਾ ਬਣਾਇਆ ਹੋਇਆ। ਮਤਲਬ ਕੋਈ ਅੰਤ ਹੀ ਨਹੀਂ ਗਾ, ਇੰਨਾ ਜ਼ਿਆਦਾ ਵਧੀਆ ਬਣਾਇਆ ਹੋਇਆ ਗਾ ਵੀ ਕੋਈ ਅੰਤ ਨਹੀਂ ਗਾ। ਤੇ ਇੱਥੇ ਇੱਕ ਵਾਰ ਮੇਰੀ ਆਪ ਜੀ ਨੂੰ ਹੱਥ ਜੋੜ ਕੇ ਬੇਨਤੀ ਆ, ਇੱਕ ਵਾਰ ਇੱਥੇ ਜ਼ਰੂਰ ਜਾ ਕੇ ਆਇਓ। ਇਹ ਹੈਗਾ ਗਾ ਸ੍ਰੀ ਅਨੰਦਪੁਰ ਸਾਹਿਬ। ਏਕਮਕਾਰ ਦੇਖੋ ਕਿੰਨਾ ਸੋਹਣਾ, ਬਹੁਤ ਹੀ ਵਧੀਆ ਬਣਾਇਆ ਹੋਇਆ ਗਾ। ਆਹ ਦੇਖ ਸਕਦੇ ਹੋ ਤੁਸੀਂ, ਕਿਆ ਬਾਤਾਂ ਨੇ। ਦੇਖੋ ਬਈ, ਬਸ ਯਾਰ ਕੋਈ ਅੰਤ ਹੀ ਨਹੀਂ, ਮਤਲਬ ਬਹੁਤ ਔਖੀ ਜਿਹੜੀ ਇਹ ਆ ਵੀਡੀਓ ਦੇ। ਆਹ ਦੇਖੋ, ਦੇਖੋ ਸੋਹਣੇ ਸੋਹਣੇ ਰੰਗ ਬਰੰਗੇ ਸਟਾਰ ਵਗੈਰਾ ਹੈ ਨਾ ਦੇਖਣ ਨੂੰ, ਜਿਵੇਂ ਕਿ ਰਾਤ ਨੂੰ ਆਸਮਾਨ ਦੇ ਵਿੱਚ ਹੁੰਦਾ ਗਾ ਸਿਸਟਮ ਤਾਰਿਆਂ ਦਾ। ਆਹ ਦੇਖੋ ਬਈ ਵਾਹ, ਸਿਰੇ ਹੀ ਲਾਇਆ ਪਿਆ ਗਾ ਯਾਰ, ਕੋਈ ਅੰਤ ਹੀ ਨਹੀਂ ਗਾ। ਆਹ ਦੇਖ ਸਕਦੇ ਹੋ, ਆਹ ਦੇਖੋ ਵਿੱਚ ਬੰਦੇ ਤੁਰੇ ਫਿਰਦੇ ਨੇਗੇ। ਆਹ ਦੇਖ ਸਕਦੇ ਹੋ ਮਹਾਰਾਜਾ ਰਣਜੀਤ ਸਿੰਘ, ਦੇਖੋ। ਅੱਛਾ, ਇੱਕ ਆਹ ਜਿਹੜੀ ਤੁਸੀਂ ਹੁਣ ਦੇਖ ਰਹੇ ਹੋਗੇ, ਇਹ ਬਾਬੇ ਜਿਹੜੇ ਹੈਗੇ ਨੇ ਬਣਾਏ ਹੋਏ ਨੇਗੇ। ਪੇਸ਼ਕਾਰੀ ਦੇਖੋ, ਹਲਦੇ ਨੇ। ਇੰਨਾ ਸੋਹਣਾ ਸਿਸਟਮ ਆ ਯਾਰ, ਸਿਰੇ ਹੀ ਲਾਇਆ ਪਿਆ, ਕੋਈ ਅੰਤ ਹੀ ਨਹੀਂ। ਆਹ ਦੇਖੋ ਤੁਸੀਂ ਬਾਬਾ ਦੇਖਿਓ, ਅੱਖਾਂ ਵੀ ਹਿੱਲਣਗੀਆਂ ਬਾਬੇ ਦੇ। ਦੇਖੋ, ਦੇਖੋ ਮੂੰਹ ਹਲਦਾ ਹੈ ਨਾ। ਇਹ ਅਸਲੀ ਨਹੀਂ ਹੈਗੇ ਦੋਸਤੋ, ਇਹ ਇੱਕ ਕਲਾ ਹੈਗੀ, ਬਣਾਇਆ ਹੋਇਆ ਸਿਸਟਮ ਆ ਇਹ। ਸੋ ਯਾਰ ਬਸ ਬਹੁਤ ਆਨੰਦ ਆਉਂਦਾ ਗਾ ਦੇਖ ਕੇ, ਬਹੁਤ ਹੀ ਵਧੀਆ ਲੱਗਦਾ ਗਾ। ਮੇਰਾ ਵੀਰ ਬਣ ਕੇ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਆ ਕਿ ਆਪਣੇ ਆਪਣੇ ਬੱਚਿਆਂ ਨੂੰ ਨਾਲੇ ਤਾਂ ਸ੍ਰੀ ਅਨੰਦਪੁਰ ਸਾਹਿਬ, ਗੁਰਦੁਆਰਾ ਸ੍ਰੀ ਕੇਸਗੜ੍ਹ ਸਾਹਿਬ ਤੇ ਹੋਰ ਵੀ ਕਾਫੀ ਗੁਰੂ ਘਰ ਨੇ, ਉੱਥੇ ਨਤਮਸਤਕ ਹੋ ਜਾਓਗੇ। ਤੇ ਜਿਹਨੇ ਅੱਗੇ ਮੰਦਿਰ ਜਾਣਾ ਉਹ ਵੀ ਜਾਇਓ, ਤੇ ਨਾਲੇ ਆਹ ਦੇਖੇ ਜਾਣਗੇ ਅਜੂਬੇ 'ਚ। ਛੁੱਟੀ ਵਾਲੇ ਦਿਨ ਨਾ ਜਾਇਓ, ਛੁੱਟੀ ਵਾਲੇ ਦਿਨ ਉੱਥੇ ਕੁਛ ਨਹੀਂ ਹੈਗਾ ਗਾ, ਬੰਦ ਹੁੰਦਾ ਗਾ। ਏਕਮਕਾਰ ਦੇਖੋ। ਸੋ ਤੁਸੀਂ ਇਸ ਵੀਡੀਓ ਬਾਰੇ ਕੀ ਕਹੋਗੇ ਯਾਰ, ਕਮੈਂਟ ਜ਼ਰੂਰ ਕਰ ਦਿਓ, ਨਾਲੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਮੇਰਾ ਭਰਾ। ਧੰਨਵਾਦ, thank you, thank you very much.